ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਨਾ ਆਪਾਂ ਤੁਹਾਨੂੰ ਇੱਕ ਕੈਲਕੂਲੇਟਰ ਬੰਦ ਕਰਨ ਦਾ ਤਰੀਕਾ ਦੱਸਾਂਗੇ। ਤੁਸੀਂ ਨਾ ਅਜੇ ਤੱਕ ਦੇਖਿਆ ਹੈਗਾ ਕਿ ਕੈਲਕੂਲੇਟਰ ਤੇ ਆਮ ਤੌਰ ਤੇ ਆ ਜ਼ੀਰੋ ਐਦਾਂ ਹੀ ਤੁਹਾਨੂੰ ਵਿਖਦੀ ਹੈ, ਪਰ ਨਾ ਤੁਹਾਨੂੰ ਅੱਜ ਅਸੀਂ ਕੈਲਕੂਲੇਟਰ ਬੰਦ ਕਰਨ ਦਾ ਤਰੀਕਾ ਦੱਸਾਂਗੇ। ਜਿਵੇਂ ਕਿ ਆਪਾਂ ਮੋਬਾਈਲ ਵਿੱਚ ਆਫ ਕਰ ਦਿੰਨੇ ਆ ਜਾਂ ਜਿਵੇਂ ਮਰਜ਼ੀ ਆਪਾਂ ਦੇਖੋ ਬਟਨ ਨੱਪਤਾ ਜਾਂ ਇਹਨੂੰ ਜਿਵੇਂ ਮਰਜ਼ੀ ਕਰੀ ਜਾਈਏ, ਤੇ ਇਹ ਕਦੀ ਆਫ ਨਹੀਂ ਹੁੰਦਾ, ਜਿੰਨੀ ਮਰਜ਼ੀ ਤੁਸੀਂ ਇਹਨੂੰ ਔਨ ਆਫ ਔਨ ਆਫ ਕਰੀ ਜਾਓ, ਠੀਕ ਹੈ। ਅੱਜ ਆਪਾਂ ਤੁਹਾਨੂੰ ਔਨ ਆਫ ਕਰਨ ਦਾ ਤਰੀਕਾ ਦੱਸਾਂਗੇ, ਬਿਲਕੁਲ ਆਸਾਨ ਜਿਹਾ ਤਰੀਕਾ, ਕਿਉਂਕਿ ਨਾ ਆਫ ਕਰਨ ਨਾਲ ਇਹ ਹੁੰਦਾ ਕਿ ਇਹਦੀ ਇੱਕ ਤਾਂ ਇਹਦੀ ਲਾਈਫ ਜ਼ਿਆਦਾ ਵੱਧ ਜਾਂਦੀ ਹੈ, ਦੂਜੀ ਇਹਦੀ ਸੈੱਲ ਜਿਹੜੇ ਆ ਉਹ ਜ਼ਿਆਦਾ ਦੇਰ ਚੱਲਦੇ ਆ। ਹੁਣ ਆਪਾਂ ਦੱਸਦੇ ਹਾਂ ਇਹਨੂੰ ਆਫ ਕਿਵੇਂ ਕਰੀਦਾ। ਸਭ ਤੋਂ ਪਹਿਲਾਂ ਤੁਸੀਂ ਕਰਨਾ, ਦੇਖੋ ਆ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ ਕਿ ਕੈਲਕੂਲੇਟਰ ਚੱਲ ਰਿਹਾ। ਤੁਸੀਂ ਜਿਹੜਾ ਮਰਜ਼ੀ ਬਟਨ ਨੱਪ ਲਓ, ਜੋ ਮਰਜ਼ੀ ਕਰ ਲਓ, ਕੈਲਕੂਲੇਟਰ ਤੁਹਾਡੇ ਸਾਹਮਣੇ ਚੱਲ ਰਿਹਾ। ਹੁਣ ਇਹਨੂੰ ਬੰਦ ਕਿੱਦਾਂ ਕਰਨਾ ਆ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਬੰਦ ਕਰਨ ਦਾ ਤਰੀਕਾ ਦਿਖਾਣਾ। ਦੇਖੋ, ਤੁਸੀਂ ਕਰਨਾ ਸਭ ਤੋਂ ਪਹਿਲਾਂ ਭਾਗ ਵਾਲਾ ਬਟਨ ਨੱਪਣਾ, ਉਸ ਤੋਂ ਬਾਅਦ ਗੁਣਾ ਵਾਲਾ ਬਟਨ ਨੱਪਣਾ ਆ, ਫਿਰ ਆ ਜਿਹੜਾ ਪਰਸੈਂਟ ਵਾਲਾ ਬਟਨ ਆ, ਠੀਕ ਹੈ ਜੀ, ਆਹ ਨੱਪਣਾ ਲਾਈਨ ਵਾਈਜ਼ ਭਾਗ, ਗੁਣਾ ਤੇ ਪਰਸੈਂਟ। ਉਸ ਤੋਂ ਬਾਅਦ ਜਿਹੜਾ ਆਹ ਬਟਨ ਆ ਚੈੱਕ ਵਾਲਾ, ਜਿਹਦਾ ਨਿਸ਼ਾਨ ਇੱਧਰ ਨੂੰ ਆ, ਉਹ ਵਾਲਾ ਚੈੱਕ ਵਾਲਾ ਬਟਨ ਆਪਾਂ ਇੱਕ ਵਾਰੀ ਚੈੱਕ ਵਾਲਾ ਬਟਨ ਨੱਪਣਾ, ਫਿਰ ਦੋ ਵਾਰੀ ਆਪਾਂ ਇਹਨੂੰ ਨੱਪਣਾ ਜਿਹਦੇ ਉੱਤੇ ਲਿਖਿਆ ਹੈ ਕਰੈਕਟ ਜ਼ੀਰੋ। ਆਹ ਦੇਖੋ, ਇੱਕ ਵਾਰੀ ਨੱਪਿਆ, ਦੋ ਵਾਰੀ ਨੱਪਿਆ, ਤਾਂ ਆਹ ਕੈਲਕੂਲੇਟਰ ਤੁਹਾਡੇ ਸਾਹਮਣੇ ਬੰਦ ਹੋ ਗਿਆ। ਹੁਣ ਇਸ ਟਾਈਮ ਦੇਖ ਲਓ, ਤੁਹਾਡੇ ਉੱਤੇ ਸਕਰੀਨ ਉੱਤੇ ਕੈਲਕੂਲੇਟਰ ਨਹੀਂ ਚੱਲ ਰਿਹਾ, ਪਰ ਆਪਾਂ ਜੇ ਇਹਨੂੰ ਦੁਬਾਰਾ ਔਨ ਆਫ ਵੀ ਕਰਾਂਗੇ ਤਾਂ ਕੈਲਕੂਲੇਟਰ ਉੱਦਾਂ ਹੀ ਚੱਲ ਪਏਗਾ। ਠੀਕ ਹੈ ਬਾਈ। ਤਾਂ ਇਹ ਜੇ ਵੀਡੀਓ ਚੰਗੀ ਲੱਗੇ ਤਾਂ ਬਾਈ ਸ਼ੇਅਰ ਜ਼ਰੂਰ ਕਰਿਆ ਜੇ, ਠੀਕ ਹੈ ਜੀ। ਕੈਲਕੂਲੇਟਰ ਬੰਦ ਕਰਨ ਦਾ ਤਰੀਕਾ ਸੀਗਾ, ਅੱਜ ਫਿਰ ਚੱਲ ਪਿਆ। ਹੁਣ ਜੇ ਆਪਾਂ ਨੂੰ ਦੁਬਾਰਾ ਬੰਦ ਕਰਨਾ ਹੈ, ਆਪਾਂ ਭਾਗ ਨੱਪਾਂਗੇ, ਗੁਣਾ ਨੱਪਾਂਗੇ, ਪਰਸੈਂਟ ਨੱਪਾਂਗੇ, ਫਿਰ ਚੈੱਕ ਇਨ ਨੱਪਾਂਗੇ, ਦੋ ਵਾਰੀ ਆ ਨੱਪਾਂਗੇ ਤਾਂ ਕੈਲਕੂਲੇਟਰ ਬੰਦ ਹੋ ਗਿਆ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।